ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਿੰਨ ਬੜੀਆਂ ਕੜਛੀਆਂ ਦਹੀਂ ਦੀਆਂ ਪਾਈਆਂ। ਪਾਣੀ ਪਾ ਕੇ ਇਹਨੂੰ ਆਪਾਂ ਫੈਂਟ ਲੈਣਾ ਚੰਗੀ ਤਰ੍ਹਾਂ। ਫਿਰ ਇਹ 'ਚ ਇੱਕ ਬੜੀ ਕੌਲੀ ਆਪਾਂ ਬੇਸਣ ਦੀ ਪਾਣੀ, ਜਿੰਨੀ ਕੜ੍ਹੀ ਬਣਾਉਣੀ ਉਸ ਹਿਸਾਬ ਨਾਲ ਪਾ ਲਓ। ਇਹਨੂੰ ਵੀ ਮਿਕਸ ਕਰਦੇ ਹਾਂ ਚੰਗੀ ਤਰ੍ਹਾਂ। ਪਤੀਲੀ ਰੱਖ ਕੇ ਉਹਦੇ ਵਿੱਚ ਆਪਾਂ ਬੇਸਣ ਘੋਲਿਆ ਜਿਹੜਾ ਉਹ ਪਾਤਾ ਆ, ਪਾਣੀ ਪਾਤਾ ਆ। ਪਤਲੀ ਜਿਹੀ ਇਹਨੂੰ ਰੱਖਣਾ ਪਹਿਲਾਂ ਆਪਾਂ ਇਸ ਤਰ੍ਹਾਂ ਦੀ। ਹਰੀ ਮਿਰਚ, ਨਮਕ, ਹਲਦੀ ਪਾ ਕੇ ਇਹਨੂੰ ਆਪਾਂ ਕਰਦੇ ਮਿਕਸ। ਫਿਰ ਇਹਦੇ ਵਿੱਚ ਪਾਣੇ ਆਪਾਂ ਜੀਰਾ, ਸਾਬਤਾ ਧਨੀਆ ਤੇ ਸੁੱਕੇ ਮੇਥੇ ਜਿਹੜੇ ਬੀਜ ਹੁੰਦੇ ਪੀਲੇ, ਤੇ ਉਹ ਪਾ ਕੇ ਮਿਕਸ ਕਰਕੇ ਇਹਨੂੰ ਰਿੱਝਣ ਤੱਕ ਜਿਹੜਾ ਕੜਛੀ ਨੂੰ ਕੱਢਣਾ ਨਹੀਂ, ਕੜ੍ਹੀ ਰਿੱਝਣ ਲੱਗ ਗਈ। ਹੁਣ ਇਹਨੂੰ ਢੱਕ ਕੇ ਘੱਟ ਸੇਕ ਤੇ 1.5 ਘੰਟਾ ਆਪਾਂ ਪਕਾਇਆ। ਕੜ੍ਹੀ ਬਹੁਤ ਸੋਹਣੀ ਬਣ ਗਈ ਆਪਣੀ। ਤੇ ਇੱਧਰ ਆਪਾਂ ਤੜਕਾ ਤਿਆਰ ਕਰਦੇ, ਜੀਰਾ ਪਾਤਾ, ਪਿਆਜ਼ ਪਾਤਾ, ਥੋੜ੍ਹੇ ਜਿਹੇ ਮੈਂ ਪਕੌੜੇ ਨਾਲ ਦੀ ਨਾਲ ਬਣਾ ਲਏ ਸੀਗੇ, ਉਹ ਪਾ ਦਿੰਨੇ ਕੜ੍ਹੀ ਦੇ ਵਿੱਚ। ਤੇ ਇਹ ਮੈਂ ਪਾਤਾ ਟਮਾਟਰ, ਅਦਰਕ ਲਸਣ ਦਾ ਪੇਸਟ। ਕਈ ਕਮੈਂਟ ਆਉਂਦੇ ਕਿ ਕੜ੍ਹੀ ਦੇ ਵਿੱਚ ਟਮਾਟਰ ਨਹੀਂ ਪਾਈਦਾ, ਪਰ ਸਾਡੇ ਖਾਂਦੇ ਨਹੀਂ ਟਮਾਟਰ ਤੋਂ ਬਿਨਾਂ, ਇਸ ਕਰਕੇ ਆਪਾਂ ਟਮਾਟਰ ਵੀ ਪਾਇਆ, ਕਸੂਰੀ ਮੇਥੀ ਪਾਈ, ਹਰਾ ਧਨੀਆ ਪਾਇਆ, ਤੜਕਾ ਤਿਆਰ ਕਰਕੇ ਪਾਤਾ ਆ। ਕੜੀ ਪਕੌੜਾ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ। ਬਣਾਓ, ਖਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।